ਸਟੂਡੈਂਟਸ ਨਾਲ SGPC ਦੀ ਅਹਿਮ ਮੀਟਿੰਗ ਹੋ ਰਹੀ ਹੈ। ਬੰਦੀ ਸਿੰਘਾਂ ਦੀ ਤੇ ਭਾਈ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਇਹ ਮੀਟਿੰਗ ਹੋ ਰਹੀ ਹੈ। ਇਸ ਮੌਕੇ ਗੁਰਚਰਨ ਗਰੇਵਾਲ ਨੇ ਮੀਡੀਆ ਨਾਲ ਗੱਲਬਾਤ ਕੀਤੀ, ਤੁਸੀਂ ਵੀ ਸੁਣੋ ਕੀ ਕੁਝ ਕਿਹਾ।
ਜਿਹੜੀ ਮੀਟਿੰਗ ਸੱਦੀ ਗਈ ਹੈ, ਉਹ ਤਾਂ ਪੂਰੀ ਸੰਖੇਪ ਜਾਣਕਾਰੀ ਦਿਓ ਕੀ ਇਸ ਬਾਬਤ।
ਦੇਖੋ, ਹਰ ਕੌਮ ਦੇ ਵਿੱਚ ਜਿਹੜੀਆਂ ਨੌਜਵਾਨਾਂ ਦੀਆਂ ਤੇ ਇੱਕ ਜਿਹੜੀ ਸੰਘਰਸ਼ੀਲ ਸੋਚ ਵਾਲੀਆਂ ਜਥੇਬੰਦੀਆਂ ਹੁੰਦੀਆਂ। ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਆ, ਇਹ ਸਿੱਖੀ ਕਹਿੰਦੇ ਨੇ ਚੜ੍ਹਦੀ ਕਲਾ ਲਈ ਪਿਛਲੇ ਸਮੇਂ 'ਚ ਸੰਘਰਸ਼ ਲੜਿਆ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਅਗਵਾਈ ਵਿੱਚ ਦੇਸ਼ ਦੀ ਫੌਜ ਦੇ ਨਾਲ ਟਾਕਰਾ ਕੀਤਾ, ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਬੜੇ ਵੱਡੇ ਸੰਘਰਸ਼ ਲੜੇ। ਤੋ ਉਹਨਾਂ ਦਾ ਕਿਉਂਕਿ ਅੱਜ ਦੇ ਸਮੇਂ 'ਚ ਜਿਸ ਤਰ੍ਹਾਂ ਦਾ ਹਮਲਾ ਸੰਸਥਾਵਾਂ 'ਤੇ ਹੋ ਰਿਹਾ, ਬੰਦੀ ਸਿੰਘਾਂ ਵਾਲੇ ਮਸਲੇ 'ਤੇ ਸਰਕਾਰਾਂ ਜਿਹੜੀਆਂ ਵਾ ਉਹ ਕੁਛ ਬੋਲ ਨਹੀਂ ਰਹੀਆਂ, ਸਗੋਂ ਤੇ ਮਾਹੌਲ ਨੂੰ ਖਰਾਬ ਕਰ ਰਹੀਆਂ। ਕੁਛ ਸਾਡੀਆਂ ਸਿੱਖ ਸੰਸਥਾਵਾਂ ਵੀ ਇਸ ਦੇ ਵਿੱਚ ਸ਼ਾਮਲ ਨੇ। ਉਹਨਾਂ ਦੇ ਬਾਰੇ 'ਚ ਪ੍ਰਧਾਨ ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸਿੱਖਾਂ ਦੀ ਮਹਾਨ ਸੰਸਥਾ, ਉਹਨਾਂ ਦੇ ਫਰਜ਼ ਨੇ, ਡਿਊਟੀਆਂ ਨੇ, ਪਿਛਲੇ ਸਮਿਆਂ 'ਚ ਸੰਸਥਾਵਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਸੋ ਜਿਹੜੀਆਂ ਵੀ ਸੰਸਥਾਵਾਂ ਫੈਡਰੇਸ਼ਨ ਦੇ ਬੈਨਰ ਹੇਠ ਜਾਂ ਕੋਈ ਸਟੱਡੀ ਸਰਕਲ ਦੇ ਬੈਨਰ ਹੇਠ ਕੋਈ ਜਿਹੜੇ ਕਾਰਜ ਕਰ ਰਹੀਆਂ, ਉਹਨਾਂ ਦੇ ਨਾਲ ਅੱਜ ਇੱਥੇ ਬੈਠ ਕੇ ਕੋਈ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ, ਜਿਹੜਾ ਕਿ ਬੜਾ ਅਹਿਮ ਹੈ, ਜਿਹੜਾ ਕਿ ਸਮੇਂ ਦੇ ਹਾਲਾਤਾਂ ਦੇ ਮੁਤਾਬਕ ਬਣਦਾ ਵੀ ਹੈ।
ਭੁੱਖ ਹੜਤਾਲ ਖਤਮ ਕਰਨ ਵਾਸਤੇ ਅਕਾਲ ਤਖਤ ਸਾਹਿਬ ਤੋਂ ਵੀ ਆਦੇਸ਼ ਹੋਏ ਨੇ ਪੰਜ ਸਿੰਘ ਸਾਹਿਬਾਨਾਂ ਦੇ, ਕੀ ਲੱਗਦਾ ਕਿ ਭੁੱਖ ਹੜਤਾਲ ਖਤਮ ਕਰਨੀ ਚਾਹੀਦੀ ਉਹਨਾਂ ਨੂੰ?
ਦੇਖੋ ਜੀ, ਸਾਡੇ ਲਈ ਅਕਾਲ ਤਖਤ ਸਾਹਿਬ ਸੁਪਰੀਮ ਹੈ। ਅਸੀਂ ਉਹਨਾਂ ਦੇ ਹਰ ਸਿੱਖ ਜਿਹੜਾ ਵਾ ਉਹਨਾਂ ਦੇ ਹੁਕਮਾਂ 'ਤੇ ਪਹਿਰਾ ਦਿੰਦਾ। ਅਤੇ ਬਲਵੰਤ ਸਿੰਘ ਰਾਜੋਆਣਾ ਵੀ ਕੌਮ ਦੇ ਜਿੰਦਾ ਸ਼ਹੀਦ ਨੇ। ਉਹਨਾਂ ਦੇ ਮਨ ਦੀ ਭਾਵਨਾ ਅਤੇ ਵੇਦਨਾ ਨੂੰ ਅਸੀਂ ਸਤਿਕਾਰ ਵੀ ਕਰਦੇ ਹਾਂ, ਸਨਮਾਨ ਵੀ ਕਰਦੇ ਹਾਂ। ਸੋ ਇਸ ਮਾਮਲੇ 'ਚ ਜਥੇਦਾਰ ਸਾਹਿਬ ਨੇ ਜੋ ਕੁਛ ਕਿਹਾ ਵਾ ਅਤੇ ਸਾਨੂੰ ਇੱਦਾਂ ਲੱਗਦਾ ਕਿ ਉਹਨਾਂ ਦੇ ਜਿਹੜੇ ਆਦੇਸ਼ ਨੇ, ਉਹਨਾਂ ਆਦੇਸ਼ਾਂ ਨੂੰ ਸਤਿਕਾਰ ਸਹਿਤ ਸਾਨੂੰ ਪ੍ਰਵਾਨ ਕਰਨਾ ਚਾਹੀਦਾ। ਬਾਕੀ ਜਿਹੜੀ ਆ ਕਿ ਸਾਡੇ ਲਈ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਜਿਨ੍ਹਾਂ ਨੇ ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਦੀ ਦ੍ਰਿੜਤਾ ਜਿਹੜੀ ਬੜੀ ਮਹਾਨ ਹੈ। ਇਹ ਗੱਲ ਅੱਜ ਤੱਕ ਮੈਨੂੰ ਲੱਗਦਾ ਸ਼ਾਇਦ ਕਿਸੇ ਨੇ ਨਹੀਂ ਕੀਤੀ ਕਿ ਆਪਦੀ ਫਾਂਸੀ ਦੀ ਮਾਫੀ ਲਈ ਕਿਸੇ ਨੇ ਕਿ ਨਾ ਕੋਈ ਚਾਰਾਜੋਈ ਨਾ ਕੀਤੀ ਹੋਵੇ। ਉਹ ਸ਼੍ਰੋਮਣੀ ਕਮੇਟੀ ਨੇ ਕੀਤੀ ਆ, ਕੌਮ ਨੇ ਕੀਤੀ ਆ। ਪਰ ਉਹ ਅੱਜ ਵੀ ਇਹ ਕਹਿੰਦੇ ਆ ਕਿ ਜਿਹੜੀ ਮੈਨੂੰ ਸਜ਼ਾ ਮਿਲੀ ਆ ਅਤੇ ਉਸ ਸਜ਼ਾ ਨੂੰ ਮੈਂ ਭੁਗਤਣ ਨੂੰ ਤਿਆਰ ਹਾਂ, ਅਤੇ ਇਹ ਰਿਟ ਜਿਹੜੀ ਵਾਪਸ ਲਈ ਜਾਵੇ। ਪਰ ਉਹਨਾਂ ਦੇ ਆਪਦੇ ਮਨ ਦੇ ਵਲਵਲੇ ਨੇ, ਉਹਨਾਂ ਨੇ ਜ਼ਾਹਰ ਕੀਤੇ ਆ। ਸ਼੍ਰੋਮਣੀ ਕਮੇਟੀ ਸਤਿਕਾਰ ਕਰਦੀ ਆ। ਅਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ, ਜੋ ਆਦੇਸ਼ ਆ, ਉਹ ਆਦੇਸ਼ ਜਿਹੜੇ ਆ ਮੈਨੂੰ ਲੱਗਦਾ ਵੀ ਉਹ ਇਸ ਗੱਲ ਨਾਲ ਸਹਿਮਤ ਹੋਣਗੇ ਜੀ।
ਇਸ ਮੀਟਿੰਗ 'ਚ ਹੋਰ ਕੌਣ ਕੌਣ ਸ਼ਾਮਲ ਹੋ ਰਿਹਾ ਤੇ ਮੀਟਿੰਗ ਕਦੋਂ ਸ਼ੁਰੂ ਹੋਵੇਗੀ?
ਮੀਟਿੰਗ ਦੇ ਵਿੱਚ ਫੈਡਰੇਸ਼ਨ ਦੇ ਵੱਖ-ਵੱਖ ਜਿਹੜੇ ਧੜੇ ਨੇ, ਉਹ ਕਰੀਬ 7-8 ਧੜੇ ਆ ਜਿਹੜੇ ਉਹ ਸ਼ਾਮਲ ਹੋਣ ਜਾ ਰਹੇ ਨੇ। ਮੀਟਿੰਗ ਬਸ ਆਉਂਦੇ ਆ ਪ੍ਰਧਾਨ ਜੀ, ਅਤੇ ਮੀਟਿੰਗ ਦਾ ਆਰੰਭ ਤਾਂ 10:30 ਵਜੇ ਦਾ ਟਾਈਮ ਸੀ, 11 ਕੁ ਵਜੇ ਮੀਟਿੰਗ ਜਿਹੜੀ ਆ ਇਹ ਸ਼ੁਰੂ ਹੋ ਜਾਏਗੀ, ਅਤੇ ਜਿਹਦੇ ਵਿੱਚ ਸਟੱਡੀ ਸਰਕਲ ਦੀਆਂ ਸੰਸਥਾਵਾਂ ਨੂੰ ਬੁਲਾਇਆ ਗਿਆ, ਜਿਹੜੀਆਂ ਕਿ ਇਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਜਾਂ ਸੰਘਰਸ਼ ਤੇ ਸੁਰ ਦੇ ਨਾਲ ਜਿਹੜੇ ਲੋਕ ਲੜਾਈ ਲੜਦੇ ਆ, ਉਹਨਾਂ ਨੂੰ ਸਾਰਿਆਂ ਨੂੰ ਅੱਜ ਸੱਦਾ ਦਿੱਤਾ ਗਿਆ।
ਇੱਕ ਗਰੇਵਾਲ ਸਾਹਿਬ, ਬੰਦੀ ਸਿੰਘਾਂ ਦਾ ਮੁੱਦਾ ਤੇ ਭਾਈ ਰਾਜੋਆਣਾ ਦਾ ਮੁੱਦਾ ਇਹ ਵੱਖ-ਵੱਖ ਆ, SGPC ਨੇ ਵੀ
ਨਹੀਂ, ਵੱਖ-ਵੱਖ ਦਾ ਮਤਲਬ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਬੰਦੀ ਸਿੰਘ ਜਿਹੜੇ ਆ ਉਹਨਾਂ ਦੀ ਜਿਹੜੀ ਆ ਪੂਰੀ ਹੋ ਚੁੱਕੀ ਆ, ਜਿਹੜੀ ਸਜ਼ਾ ਪੂਰੀ ਹੋ ਚੁੱਕੀ, ਸਜ਼ਾ ਤੋਂ ਬਾਅਦ ਦੁੱਗਣੀ ਪੂਰੀ ਹੋ ਚੁੱਕੀ ਆ, ਉਹਨਾਂ ਦੀ ਰਿਹਾਈ ਦਾ ਮਸਲਾ ਤੇ ਰਾਜੋਆਣਾ ਸਾਹਿਬ ਦੀ ਫਾਂਸੀ ਦਾ ਮਸਲਾ, ਇਹਨਾਂ ਨੂੰ ਵੱਖ ਨਹੀਂ ਵੈਸੇ ਕੀਤਾ ਇਹਦਾ, ਪਰ ਕੇਸ ਵੱਖੋ ਵੱਖ ਨੇ ਕਿ ਇਹਨਾਂ ਦੀ ਫਾਂਸੀ ਦੀ ਮਾਫੀ ਆ, ਉਹਨਾਂ ਦੀ ਜਿਹੜੀ ਆ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਦੀ ਰਿਹਾਈ ਦੀ ਗੱਲ।
ਠੀਕ ਹੈ।